ਇਹ ਬਈ ਮੇਲੇ 'ਚ ਹੀ ਸੂਈ ਹੈ ਗਿਆਰਾਂ ਵਜੇ। ਹਾਂ,
ਲਓ ਬਈ, ਪਾਣੀ ਦੀ ਗੱਲਬਾਤ ਕਰੋ ਚੈੱਕ।
ਤੇ ਹਜੇ ਆਈ ਜਾਂਦੇ ਨੇ ਕਾਫੀ ਭਰਾ ਦੇ ਫੋਨ ਆਏ ਨੇ, ਕਹਿੰਦੇ ਹੋਏ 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 ਹੈਗੀ ਪੰਤਾਲੀ ਹਜ਼ਾਰ ਰੁਪਏ ਦੀ, ਤੇ ਇਹਨੂੰ ਰਸੀਦ ਕੱਟ ਕੇ। ਆਹ ਰੋਡ ਭਾਈ ਇੱਧਰੋਂ ਝੋਲੜਾ ਨੂੰ ਆਉਂਦੀ ਹੈ ਤੇ ਇੱਧਰ ਇਹ ਫੱਗੂ ਨੂੰ ਨਿਕਲ ਜਾਂਦੀ ਹੈ। ਤੇ ਝੋਲੜਾਂ ਤੋਂ ਬਸ ਆਹ ਦੋ ਢਾਈ ਕਿਲੋਮੀਟਰ ਦੂਰ ਤੇ ਹੈ ਪਸ਼ੂਆਂ ਦੀ ਮੰਡੀ। ਹਜੇ ਤੜਕੇ ਤੜਕੇ ਦਾ ਟਾਈਮ ਤੇ ਰੌਣਕ ਖਰਾ ਚੰਗੀ ਲੱਗਦੀ ਹੈਗੀ। ਠੀਕ ਹੈ, ਤੇ ਭੁੰਡੀਆਂ ਤੇ ਗੱਡੀਆਂ ਤੇ ਬਹੁਤ ਆਈਆਂ ਨੇ, ਛਾਂ ਦਾ ਪੂਰਾ ਪ੍ਰਬੰਧ ਹੈ। ਤੁਹਾਨੂੰ ਆਏ ਕਿਹੜੇ ਦੱਸਦੇ ਆ। ਤੇ ਐਤਕੀ ਐਤਵਾਰ ਤੀਜਾ ਮੇਲਾ ਭਾਈ, ਇਹ ਤੀਜੀ ਵਾਰ ਮੰਡੀ ਲੱਗਦੀ ਹੈ। ਇਹ ਤੜਕੇ ਦੀ ਰੌਣਕ ਲੱਗੂਗੀ ਪੂਰੀ, ਤੜਕੇ ਤੜਕੇ ਦਾ ਟਾਈਮ ਹਰ ਇੱਕ ਖਰੇ ਤੇ ਪੂਰਾ ਭਰਦਾ ਜਾਂਦਾ ਭਾਈ। ਤੇ ਦਿਖਾਉਣੇ ਆ ਤੁਹਾਨੂੰ ਕੋਲੇ ਆ ਕੇ, ਬਣੇ ਰਹੋ। ਪਿੰਡ ਝੋਰੜ ਰੋਹੀ ਪਸ਼ੂਆਂ ਦਾ ਮੇਲਾ। ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ ਭਾਈ।
ਜੇ ਚਾਰ ਮਣ ਵੱਧ ਗਏ ਫਿਰ ਤਾਂ ਥੱਲੇ ਨਹੀਂ ਪੈਰ ਲੱਗਦੇ। ਮੈਂ ਮੇਰੇ ਪੰਜ ਮਣ ਦਾਣੇ ਵੱਧ ਗਏ ਪੁਰਾਣੇ ਆਏ ਨੇ, ਮੈਂ ਸਪਰੇਅ ਕਰੀ, ਮੈਂ ਵੀ ਪਾਇਆ, ਫਿਰ ਤਾਂ ਇੱਥੇ ਆ ਗਿਆ।
ਸਹੀ ਗੱਲ ਆ। ਉਹ ਮੁੜ ਕੇ ਮੈਂ ਵੜ ਜਾਂਦੀ ਹੈ।
ਮੁੜ ਕੇ ਜੇ ਕੋਈ ਮਾੜਾ ਜਿਹਾ ਤੇ ਵਕਤ ਪੈ ਗਿਆ, ਫਿਰ ਉਹ ਤੋਂ ਝੱਲਿਆ ਨਹੀਂ ਜਾਂਦਾ।
ਹੂੰ
ਫਿਰ ਉਹ ਇੱਥੇ ਆ ਕੇ ਚੀਕਾਂ ਮਾਰਦਾ, ਰੱਬ ਨੇ ਕਰਤਾ, ਮੈਂ ਤਾਂ ਰੱਬ ਨੇ ਮਾਰਤਾ।
ਹੂੰ ਸਹੀ ਗੱਲ ਆ।
ਬਸ ਹਾਦਸਾ ਹੋਇਆ। ਕੀਤਾ ਨਹੀਂ ਬੰਜਾਰੇ ਨੇ, ਜਿਹੜੇ ਵੰਜ ਕਰਨੇ ਸੀ ਨਾ, ਉਹ ਕੀਤੇ ਨਹੀਂ।
ਸਾਰੇ ਦੋਸਤ ਮਿੱਤਰ ਇੱਥੇ ਭਾਈ ਚੋ ਪਿੰਡ ਝੋਰੜ ਰੋਹੀ ਪਸ਼ੂਆਂ ਦੇ ਮੇਲੇ ਤੇ ਆਏ ਨੇ, ਸੱਜਣ ਵੀਰ ਭਰਾ ਸਾਰੇ। ਹਜੇ ਰੌਣਕ ਲੱਗੀ ਜਾਂਦੀ ਹੈ ਤੇ ਸ਼ੁਰੂਆਤ ਹੈ, ਮੰਨ ਲਾ ਟਾਈਮ ਦਸ ਕੁ ਦਾ ਹੈਗਾ ਤੜਕੇ ਤੜਕੇ, ਤੇ ਰੌਣਕ ਲੱਗ ਵੀ ਗਈ ਹੈ ਖਾਸੀ ਤੇ ਬਹੁਤ ਸੋਹਣਾ ਆਨੰਦ ਆ ਰਿਹਾ ਹੈ। ਅੱਜ ਹਵਾ ਚੰਗੀ ਹੈ, ਠੰਡਾ ਮੌਸਮ ਹੈ, ਪਸ਼ੂ ਬਹੁਤ ਸੋਹਣੇ ਅੱਜ ਪਸ਼ੂ ਆਏ ਹੈ ਤੇ ਹਜੇ ਆਈ ਜਾਂਦੇ ਨੇ। ਕਾਫੀ ਭਰਾ ਦੇ ਫੋਨ ਆਏ ਨੇ, ਕਹਿੰਦੇ ਬਈ ਕਿ ਕਿਹੜੇ ਰਸਤੇ ਅੱਗੇ, ਤੇ ਅਸੀਂ ਥੋੜਾ ਦੱਸ ਕੇ ਆਏ ਹਾਂ।
ਵਪਾਰੀ ਬਹੁਤ ਵਪਾਰੀ ਬਹੁਤ
ਬਹੁਤ ਰੌਣਕ ਲੱਗੂਗੀ ਤੇ ਪਹੁੰਚਿਆ ਕਰੋ ਬਾਈ ਪਿੰਡ ਝੋਰੜ ਰੋਹੀ।
ਮੋੜਾਂ ਤੇ ਬੋਰਡ ਲਾ ਮੋੜਾਂ ਤੇ ਬੋਰਡ ਲਾਏ, ਮੋੜਾਂ ਤੇ ਬੋਰਡ ਲਾਏ ਹੋਏ ਆ।
ਹਾਂਜੀ ਦੋਸਤੋ, ਰੌਣਕ ਇੱਥੇ ਪੂਰੀ ਭਰਦੀ ਜਾਂਦੀ ਹੈ। ਟਾਈਮ ਹੋ ਗਿਆ ਗਿਆਰਾਂ ਕੁ ਦਾ ਤਕਰੀਬਨ ਤੇ ਹਜੇ ਰੌਣਕ ਹੋਰ ਲੱਗੂਗੀ, ਕਾਫੀ ਰੌਣਕ ਲੱਗੀ ਹੋਈ ਹੈ। ਤੇ ਇੱਧਰ ਭਾਈ ਸਾਡੇ ਪਿੰਡ ਦੇ ਮੇਰਾ ਚਾਚਾ, ਇਹ ਮੈਸਾਂ ਦੇ ਸੌਦੇ ਸੂਦੇ ਕਰਾਉਂਦਾ ਹੁੰਦਾ ਹੈ। ਠੀਕ ਹੈ, ਤੇ ਇਹ ਨੰਬਰ ਤੇ ਤੁਸੀਂ ਇਹਨਾਂ ਨਾਲ ਸੰਪਰਕ ਕਰਕੇ ਕੋਈ ਸੌਦਾ ਕਰਾਉਣਾ, ਲੈਣਾ, ਵੇਚਣਾ। ਪੁਰਾਣਾ ਬੰਦਾ ਭਾਈ ਸਾਡੇ ਪਿੰਡ ਦਾ, ਝੋਲੜਾਂ ਦਾ ਹੀ ਹੈ। ਤੇ ਇੱਥੇ ਕਿਸੇ ਵੀਰ ਨੇ ਸੌਦਾ ਕਰਨਾ ਹੁੰਦਾ, ਇਹਨਾਂ ਨੂੰ ਤੁਸੀਂ ਕਹਿ ਸਕਦੇ ਹੋਗੇ। ਤੇ ਬਾਕੀ ਤੁਹਾਨੂੰ ਅਸੀਂ ਰੌਣਕ ਦਿਖਾਉਣੇ ਆ ਸਾਰੇ, ਤਾਂ ਬਣੇ ਰਹੋ। ਆ ਗਾਂ ਹੈ ਭਾਈ, ਇਹ ਬੰਬਰਾਂ ਦੀ ਗਾਂ ਹੈਗੀ, ਘੈਂਟ ਹੈ, ਲੇਵਾ ਸੋਹਣਾ ਭਾਂਡਾ ਇਹਦਾ ਖਰਾ। ਬਾਕੀ ਡਿਮਾਂਡ ਵੀਰਾਂ ਦੀ ਹੋਊਗੀ। ਆ ਸਾਡੇ ਮਿਸਤਰੀ ਬੰਦੇ, ਕੀ ਵਾਲਾ ਜੱਸ? ਉਹ ਬੱਚੀ ਆਖੀ ਕਹਿੰਦੀ ਮੈਂ ਕਹਿੰਦੀ ਮੈਨੂੰ ਦੁੱਧ ਪਿਆਓ। ਇਹ ਸ਼ੈਂਬਰ ਗਾਂ ਲੈ ਕੇ ਆਇਆ, ਸ਼ੈਂਬਰ ਗਾਂ ਲੈ ਕੇ ਆਇਆ ਕਾਓ। ਇੱਧਰ ਬੱਚੇ ਬੈਠੇ ਆ ਹਜੇ, ਹਵਾ ਵਗਦੀ ਹੈ ਠੰਡੀ। ਸੱਜਰ ਮੈਸਾਂ ਹੈ, ਇੱਕ ਆ ਤੋਕੜਾ ਬੈਠੀ ਹੈ।
ਤੇ ਰੌਣਕ ਚੰਗੀ ਲੱਗੀ ਆ ਭਾਈ। ਹਜੇ ਹਜੇ ਤੜਕੇ ਦਾ ਟਾਈਮ ਹੈ, ਮੇਲਾ ਭਰੂਗਾ ਖਰਾ। ਆਈ ਜਾਂਦੇ ਵੀਰ ਸੱਜਣ, ਮਸ਼ੀਨਰੀ ਬਹੁਤ ਆਈ ਹੈ। ਤੀਜਾ ਮੇਲਾ ਭਾਈ ਇਹ ਝੋਲੜਾ ਪਿੰਡ ਦੇ ਵਿੱਚ ਪਸ਼ੂਆਂ ਦਾ। ਕੀ ਹਾਲ ਆ ਭਾਈ ਮੁੰਡਿਓ?
ਠੀਕ ਹੈ, ਕਿਹਦੀ ਹੈ ਮੱਝ? ਚਾਨਣ ਦੀ ਹੈ, ਠੀਕ ਹੈ। ਕਿੰਨਵੇਂ ਸੂਏ ਹੈ? ਪਹਿਲਣ। ਲਓ ਜੀ, ਪਾਓ ਚਾਚਾ ਜੀ ਰਸਾ।
ਨਹੀਂ ਖਾਂਦੇ
ਕੱਟਾ ਕੱਟੀ ਆ? ਕੱਟਾ ਜੀ।
ਪਾਲੀ ਪਾਲੀ ਦਾ ਪਾਓ। ਲੈ ਯਾਰ ਪਾਲੀ ਯਾਰ, ਕਿਉਂ?
ਇਹ ਆਪਣੇ ਬਾਈ Nirmal Singh Kala blogger.
Hi guys, ਆ ਭਾਈ ਸਾਡਾ ਖਾਲਸਾ ਗੁਰਜੰਟ ਭਾਈ ਅੱਜ ਮੰਡੀ ਦੇ ਮੇਲੇ ਤੇ ਆਇਆ, ਇਹਦਾ ਵੀ ਸਪੋਰਟ ਕਰੋ ਤੇ ਚੰਗੀ ਚੀਜ਼ ਦਿਖਾਊ ਤੁਹਾਨੂੰ ਇਹ। ਓਏ ਹੋਏ ਹੋਏ ਹੋਏ, ਰੱਸਾ ਨਹੀਂ ਪਾਉਂਦੀ ਪੱਟੂ, ਕਹਿੰਦੀ ਮੈਂ ਨਹੀਂ ਜਾਂਦੀ, ਮੈਂ ਨਹੀਂ ਜਾਂਦੀ, ਮੈਂ ਨਹੀਂ ਜਾਂਦੀ। ਕਦੇ ਊਂ ਨਾ ਸੰਗਲ ਕਢਾ ਜੇ ਵਿੱਚੋਂ ਤੇ ਸਾਰਿਆਂ ਦਾ ਗਾਹ ਪਾ ਦੇ ਇਹ। ਨਾ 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 ਨਾ, ਓਏ ਸਿੰਗ 'ਚ ਪੈ ਗਿਆ, ਇੱਕ ਕੰਨ 'ਚ ਪੈ ਗਿਆ। ਇਹਦਾ ਮੂੰਹ ਜਿਹਾ ਕਰਦੀਆਂ ਏ।
ਤੂੰ ਛੱਡ ਦੇ, ਤੂੰ ਕੀ ਕਰਨਾ? ਮੈਂ ਸਿੰਗਲ ਚਾਹੀਦੀ ਨਹੀਂ ਭਾਈ ਦੀ
ਪਾਇਆ ਕੰਨ ਉਹਦੇ ਤਾਂ ਐਂ ਕਰਦੇ ਕਿ ਪੈਂਤੀ ਗੇਰਾਂ ਦੀਆਂ ਲਾਈਟਾਂ ਹੁੰਦੀਆਂ। ਚੱਕ ਬਾਈ, ਕਹਿੰਦਾ ਮੈਂ ਚੱਕ
ਧੌਣ ਤੇ ਸਿੱਟ ਦੇ, ਧੌਣ ਤੇ।
ਨਾ ਸਿੱਟਣੀ ਤਾਂ ਕਾਹਨੂੰ ਆ ਵਿਚਾਰੀ ਯਾਰ। ਅੱਛਾ, ਰੱਸਾ ਸਿੱਟ ਦੇ ਤਾਂ ਤੇ। ਠੀਕ ਹੈ ਜੀ, ਇੰਨੀ ਗੱਲਬਾਤ ਸੀ। ਅੱਜ ਭਾਈ ਪਸ਼ੂਆਂ ਦੀ ਤੇ ਬੰਦਿਆਂ ਦੀ ਤੇ ਗੱਡੀਆਂ ਮੋਟਰਾਂ ਦੀ ਕਾਫੀ ਰਸ਼ ਹੈ ਇੱਥੇ, ਰੌਣਕ ਬਹੁਤ ਸੋਹਣੀ ਲੱਗੀ ਹੋਈ ਹੈ। ਪਸ਼ੂਆਂ ਦਾ ਮੇਲਾ ਪਿੰਡ ਝੋਰੜ ਰੋਹੀ, ਤੀਜਾ ਮੇਲਾ ਭਾਈ। ਤੇ ਸੌਦੇ ਵਿੱਚ ਹੋਈ ਜਾਂਦੇ, ਚੱਲੀ ਜਾਂਦਾ, ਕੋਈ ਦੇਖਾ ਦਾਖੀ ਕਰੀ ਜਾਂਦਾ, ਕੋਈ ਰੱਸੇ ਪਾਈ ਜਾਂਦਾ। ਕਾਫੀ ਰੌਣਕ ਲੱਗੀ ਹੈ ਭਾਈ ਪਿੰਡ ਝੋਲੜਾ ਦੇ ਵਿੱਚ। ਤੇ ਹੋ ਸਕਦਾ ਇਹਦੀ ਗੱਲ ਚੱਲ ਪਏ, ਕਰੀ ਤਾਂ ਜਾਂਦੇ ਆ ਵੀ ਕੀ ਕੁਛ ਮੰਗਦਾ ਇਹਦਾ। ਇਹ ਬੰਦੇ ਨੂੰ ਦੇਖੀ ਜਾਂਦੇ, ਕਹਿੰਦਾ ਕੀ ਮੰਗਦਾ ਇਹਦਾ, ਪਤਾ ਨਹੀਂ ਤਾਂ ਪੂਛ ਦੇਖਦੇ ਆ ਕਿ ਲੇਵਾ ਦੇਖਦੇ ਆ ਇਹਦਾ।
ਆ ਵੀਰ ਮੈਂ
ਪੁੱਛ ਕੇ ਟੁਰ ਜਾਂਦੇ ਨੇ, ਐ ਨਹੀਂ ਫਕਾਰਾ ਨਹੀਂ ਮਾਰਦੇ।
ਆ ਪਗਾਰਾ ਨਹੀਂ ਮਾਰਦੇ ਪਟੂ। ਇਹਦਾ ਲੱਖ ਰੁਪਇਆ ਮੰਗਦੇ ਇਹਦਾ ਇਹਦਾ ਇੱਕ ਲੱਖ ਰੁਪਇਆ ਮੰਗਦੇ ਨੇ ਭਾਈ।
ਰੁਪਿਆ ਮੰਗਦੇ ਆ ਬਈ ਆ ਮੱਝ ਦਾ। ਹਾਂ,
ਆ ਮੰਗ ਤੂੰ ਕਿੰਨੇ ਮੰਗਦਾ ਹੈ?
ਆਈ ਹੁੰਦਾ ਇਹ।
ਇਹ ਮੱਝ ਦੇਖਦੇ
ਹਾਂ,
ਇਹ ਜਿਹਾ ਕੀ ਇਹਦੇ ਵਿੱਚ ਬਈ?
ਇੱਕ
ਇਹਦੇ ਵਿੱਚ
ਇਹਦੇ
ਲੱਖ ਰੁਪਿਆ ਮੰਗਦੇ ਆ ਬਈ ਆ ਮੱਝ ਦਾ।
ਘਰ ਦੀ ਮੈਸ ਅਲੀ ਕਾ ਪਿੰਡ ਹੈ ਕਰਤੀ ਕੋ।
ਇਹਦਾ ਫੇਸ ਦੇਖੋ ਮੈਂ ਇਹਦਾ। ਬੰਦੇ ਲੱਗੇ ਦਾ ਹੈਗਾ, ਗੱਲਬਾਤ ਚੱਲੀ ਹੈ, ਦੇਖੋ ਅੱਗੇ ਕੀ ਬਣਦਾ ਹੈਗਾ।
ਤੁਸੀਂ ਉਹ ਪੰਜਾਬ ਵਾਲੇ ਦੇ ਹੋਣੇ ਹੋ, ਉਹ ਕੁਰਲੇ ਪਾਸੇ ਪੰਜਾਬ ਵਾਲਾ ਹੈ।
ਐ ਗੱਲਾਂ ਬਾਤਾਂ ਪੂਰੀਆਂ ਗੂੜੀਆਂ ਹੋਈ ਜਾਂਦੀਆਂ ਰਿਸ਼ਤੇਦਾਰੀ ਕੱਢਣ ਦੀ, ਰਿਸ਼ਤੇਦਾਰੀ ਕੱਢਣ ਦੀ ਕਿਹੜਾ ਕੋਸ਼ਿਸ਼ ਕਰੀ ਜਾਂਦੇ ਆ ਬਾਈ।
ਮੈਂ ਦੇ ਦੇਖ ਕਿਆ ਬਾਤ ਆ, ਬਹੁਤ ਸੋਹਣਾ ਮੂੰਹ ਹੈ, ਕਈ ਅੱਖਾਂ ਸਿੰਗ ਹੈ। ਮੁੜ ਕੇ ਤਾਂ ਇੱਥੇ ਆਉਣੀ ਨਹੀਂ। ਲੈ ਲਓ ਉਹ ਪਾ ਡਰਾਈ ਦਿੱਤੀ। ਜੇ ਕਿਸੇ ਵੀਰ ਨੇ ਇੱਥੇ ਪਾਣੀ ਪੀਣਾ, ਖੁੱਲਾ ਪਾਣੀ ਹੈਗਾ ਪਿਆ ਓਏ ਗਰਦਤਿਆ। ਪੀ ਲਾ ਕੁੜੇ, ਪੀ ਲਾ ਪੀ ਲਾ। ਹਾਂ,
ਲਓ ਬਈ, ਪਾਣੀ ਦੀ ਗੱਲਬਾਤ ਕਰੋ, ਚੈੱਕ ਮਾਹੌਲ ਆਪਣੀ ਮੰਡੀ ਦਾ।
ਪੀਤਾ ਨੀਗਾ, ਸੰਗ ਗਈ ਭਰਾਵਾ।
ਤੇ ਇੱਧਰ ਬਲੌਗਰ ਦੇਖੋ ਬੈਠਾ ਤੇ ਪੂਰਾ ਬਲੌਗ ਘੈਂਟ ਕੈਚ ਕਰੀ ਜਾਂਦਾ ਹੈਗਾ। ਤੇ ਮੰਡੀ ਦਾ ਮਾਹੌਲ ਚਾਲ ਦੇਖੋ ਜੀ।
ਆ ਸਾਡੇ ਨਵੇਂ ਬਲੌਗਰ ਤਾਂ ਮੈਂ ਇਹ ਪੁਰਾਣਾ ਹੈਗਾ। ਪੀ ਲਾ ਭਾਈ ਪਾਣੀ। ਪੀਂਦੀ ਨਹੀਂ, ਕਹਿੰਦੀ ਮੈਂ ਤਾਂ ਡੱਕ ਕੇ ਆਈ ਐ। ਠੰਡਾ ਪਾਣੀ ਹੈ ਤੇ ਪਾਣੀ ਦੇ ਕਿਵੇਂ ਛੱਲਾਂ ਮਾਰਦਾ, ਖੁੱਲਾ ਪਾਣੀ ਆ ਭਾਈ ਤੇ ਕੱਸੀ ਦਾ ਪਾਣੀ ਹੈ ਠੰਡਾ। ਤੇ ਗਾਂ ਬਹੁਤ ਸੋਹਣੀ ਹੈ, ਚੰਗਾ ਲੇਵਾ ਭਾਂਡਾ ਹੈਗਾ। ਇਹ ਭਾਈ ਸਾਡੇ ਪਿੰਡ ਦਾ ਗੁਰਲਾਲ ਸਿੰਘ ਲਈ ਬੈਠਾ ਹੈ, ਚੇਅਰਮੈਨ ਦੀ ਗਾਂ। ਕੋਈ ਕਿਹੜੀ ਬਾਹਲੀ ਸੋਹਣੀ ਮੈਂਸ, ਕਹਿੰਦੇ ਲੱਖ ਮੰਗਦੇ ਸੀ, ਉਹਨੂੰ ਖੋਲ ਕੇ ਦਿਖਾਉਂਦੇ ਆ ਵੀਰ। ਤੇ ਇਹਦੀ ਚਾਲ ਦੇਖੋ, ਕਿਆ ਬਾਤ ਹੈ, ਨਾ ਤੇਰੀ ਤੋਰ ਹੈ। ਤੇ ਲਿਆ ਇਹਨੂੰ ਮੋੜ ਅੰਦਰਲੇ ਬ੍ਰੇਕਾਂ ਦੇ ਮੋੜ ਕੇ ਇਹਨੂੰ ਦੁਬਾਰੇ ਕਿੱਲੇ ਤੇ ਬੰਨਤੀ। ਸੋਹਣੀ ਹੈ ਮੈਂ, ਠੀਕ ਹੈ ਕਰ ਸਿੱਧੀ ਕਿਤੇ ਗਾਂ ਹੀ ਨਾ ਸਿੱਧੀ ਨਿਕਲ ਜੇ।
ਸਿੱਧੀ ਤੋੜ ਦੇ ਇੱਕ ਵਾਰੀ ਉਹ ਐ ਸਿੱਧੀ ਤੋੜ ਦੇ।
ਇਹਨੂੰ ਦੁਬਾਰੇ ਬਾਈਪਾਸ ਤੋਰ ਹੇਲਾ ਚੱਲ ਤੁਰ ਪਈ।
ਬਾਈ। ਕਿਉਂ?
ਕਿਉਂ ਤੁਰਦੀ ਹੈ ਲੱਕ ਹਿਲਾ ਕੇ? ਠੀਕ ਹੈ ਕਰ, ਸੋਹਣੀ ਹੈ। ਹਾਂ, ਉਹਦਾ ਕਿਵੇਂ ਪਾ ਦੋਗੇ, ਮੋਟੀ ਹੋ ਜੂ ਖਰਾ। ਇੱਥੇ ਭਾਈ ਪਸ਼ੂਆਂ ਦੀ ਮੰਡੀ ਤੇ ਕਿਸੇ ਵੀਰ ਨੇ ਕੋਈ ਗੋਲ ਗੱਪੇ ਜਾਂ ਕੋਈ ਰੇਹੜੀ ਤੇ ਕੁਛ ਖਾਣਾ ਹੋਵੇ ਤਾਂ ਇੱਥੇ ਦੁਕਾਨਾਂ ਵੀਰਾਂ ਨੇ ਲਾ ਰੱਖੀਆਂ, ਕੁਛ ਵੀ ਖਾ ਪੀ ਸਕਦਾ ਹੈ ਤੇ ਛਾਂ ਦਾ ਆਨੰਦ ਹੈ ਸੜਕ ਦੇ ਨਾਲ। ਤੇ ਕਈ ਮੁੰਡੇ ਤਾਂ ਇੱਥੇ ਭਾਈ ਬ੍ਰੈਡ ਕੱਢੀ ਬੈਠੇ ਨੇ, ਦਿਖਾਉਣੇ ਆ ਤੁਹਾਨੂੰ।
ਇੱਥੇ ਕਿਸੇ ਵੀਰ ਨੇ ਚਾਹ ਦੇ ਨਾਲ ਬ੍ਰੈਡ ਖਾਣੇ ਹੋਣ, ਚਾਹ ਬ੍ਰੈਡ, ਕਿਆ ਬਾਤ ਹੈ। ਮੇਰੇ ਮੂੰਹ 'ਚ ਪਾਣੀ ਜਾ ਗਿਆ ਦੇਖ ਕੇ। ਚੱਲ ਮੈਂ ਕਿਹਾ ਇੱਕ ਖਾਣਾ ਲੱਗੇ। ਇਹਨੇ ਢੱਕ ਰੱਖਿਆ, ਬਹੁਤ ਵਧੀਆ ਹੈਗਾ। ਹਜੇ ਭਖੂਆ ਕੰਮ ਉਹ ਦਿਖਾਉਣੇ ਤੁਹਾਨੂੰ ਉੱਥੇ ਆ ਕੇ। ਆ ਸਾਡਾ ਦੀਪਾ ਬਾਈ ਕਰਦਾ ਸਮੋਸਾ ਫਰਾਈ। ਟਿੰਡੀ ਮੈਨੂੰ ਇੱਕ ਇਹ ਤੋਂ ਦਵਾਈ, ਕਿਉਂਕਿ ਮੈਂ ਜਾਊਂਗਾ ਖਾਈ। ਇਹ ਗੋਲ ਦੇ ਨਾਲ ਗੋਲ ਗੱਪ ਮਾਰਦਾ, ਕਹਿੰਦਾ ਗੋਲ ਗੱਪਾ। ਤੇ ਆ ਵੀਰ ਪਕੌੜੇ ਕੱਢੀ ਜਾਂਦੇ, ਕਾਹਦੇ ਵਾਲੇ? ਆਲੂਆਂ ਵਾਲੇ।
ਆਲੂ ਹੈ, ਮਿਰਚਾਂ ਹੈ, ਗੰਢੇ ਹੈ, ਜਹਾਜ਼ ਆ ਬਈ।
ਜਹਾਜ਼ ਹੈ, ਜਹਾਜ਼ ਵੀ ਹੈਗਾ ਵੀਰ ਕੋਲੇ, ਤੇ ਉਹ ਵਿਕ ਗਏ ਖਰਾ। ਤੇ ਆਂਡੇ ਰੱਖੀ ਬੈਠਾ ਹੈਗਾ। ਹਾਏ।
ਮੰਡੀ ਚ ਆਓ ਭਾਈ ਵੱਧ ਤੋਂ ਵੱਧ।
ਹਾਂ, ਆ ਦਾਰਾ ਤੇ ਆ ਆਪਣੇ ਦੋਸਤ ਇੱਥੇ ਰੇਹੜੀ ਲਾਈ ਬੈਠੇ, ਦੁਕਾਨ ਲਾਈ ਬੈਠੇ ਆ। ਕਿਸੇ ਵੀਰ ਨੇ ਪਕੌੜੇ ਖਾਣੇ ਹੋਣ ਤਾਂ ਚਾਹ ਛਕਣੀ ਆ। ਮੇਰਾ ਚਾਚਾ ਗੋਲ ਗੱਪਿਆਂ ਵਾਲਾ। ਕਿਵੇਂ ਚਾਚਾ?
ਠੀਕ ਹੈ, ਠੀਕ ਹੈ ਬਾਈ।
ਠੀਕ ਹੈ ਕੰਮ?
ਵਧੀਆ ਵਧੀਆ ਵਧੀਆ।
ਚੱਲ ਵਧ ਗਏ ਰਵੇ। ਤੇ ਇੱਧਰ ਕਿਸੇ ਵੀਰ ਨੇ ਗੱਡੀ ਮੋਟਰ ਛਾਂ, ਬਹੁਤ ਖੁੱਲਾ ਥਾਂ ਖੜਾਉਣਾ ਹੋਵੇ ਤਾਂ। ਆਹ ਗੱਡੀ ਦੇ ਵਿੱਚ ਭਾਈ ਪਸ਼ੂ ਨਹੀਂ, ਇਹਦੇ ਵਿੱਚ ਤੁਹਾਨੂੰ ਇੱਕ ਚੀਜ਼ ਦਿਖਾਉਣੀ ਹੈਗੀ। ਮੈਂ ਇਹਦੇ ਵਿੱਚ ਮੈਸ ਨਹੀਂ ਲਿਆਂਦੀ, ਇਹਦੇ ਵਿੱਚ ਲਿਆਂਦਾ ਹੈ ਜਵਾਕਾਂ ਦਾ ਸਮਾਨ। ਇਹ ਭਾਈ ਖਾਣ ਪੀਣ ਵਾਲੀ ਆਈਟਮ ਹੈ, ਜਾਣੀ ਕਿ ਦੁਕਾਨ ਦੀ ਪਰਚੂਨ ਦੀ। ਤੇ ਕੌਣ ਲਾਈ ਬੈਠਾ? ਜੱਗੀ। ਇਹ ਸਾਡੇ ਪਿੰਡ ਦਾ ਭਾਈ ਜੱਗੀ ਸੇਠ। ਤੇ ਕਿਸੇ ਵੀਰ ਨੇ ਕੁਛ ਜਾੜ ਕਰਾਰੀ ਕਰਨੀ ਹੋਵੇ ਤੇ ਇੱਥੋਂ ਕੁਛ ਪੀ ਵੀ ਸਕਦਾ ਠੰਡਾ ਮਿੱਠਾ। ਪਿੰਡ ਝੋਰੜ ਰੋਹੀ ਪਸ਼ੂ ਮੇਲਾ ਤੀਜਾ। ਕਿੰਨੇ ਦਾ ਦੱਸੋ ਭਾਈ?
ਪੰਤਾਲੀ ਹਜ਼ਾਰ ਦਾ ਬਈ।
ਪੰਤਾਲੀ ਦਾ ਕਰਦਾ ਮੈਸ ਦਾ?
ਮੈਸ ਦਾ, ਮੈਸ ਦਾ। ਹਾਂ।
ਠੀਕ ਹੈ, ਦਿਖਾਓ ਮੈਸ ਫਿਰ। ਉਹ
ਆਇਓ ਤਾਇਆ,
ਮੈਸ ਦਾ ਸੌਦਾ ਹੋਇਆ ਭਾਈ ਪੰਤਾਲੀ ਹਜ਼ਾਰ ਦਾ। ਤੇ ਮੈਸ ਦੇ ਹੁਣ ਤੁਹਾਨੂੰ ਦਰਸ਼ਨ।
ਤੋਕੜ ਦਾ, ਤੋਕੜ ਦਾ, ਤੋਕੜ ਦਾ ਹੋਇਆ, ਤੋਕੜ ਦਾ।
ਤੋਕੜ ਦਾ, ਵੈਰੀ ਗੁੱਡ, ਬਹੁਤ ਸੋਹਣਾ। ਤੋਕੜ ਦਾ ਹੋਇਆ।
ਪੰਤਾਲੀ ਹਜ਼ਾਰ ਦਾ।
ਪੰਤਾਲੀ ਹਾਂ, ਪੰਤਾਲੀ ਦਾ ਹੋ ਗਿਆ।
ਆ ਮੈਸ ਹੈ ਭਾਈ ਪੰਤਾਲੀ ਹਜ਼ਾਰ ਦੀ ਤੋਕੜ ਮੈਸ। ਬਹੁਤ ਸੋਹਣੇ ਸਿੰਗ, ਬੂਥ, ਘੈਂਟ ਗੱਲਬਾਤ ਹੈ। ਕਿਆ ਬਾਤ ਹੈ, ਸੋਹਣੀ ਹੈ, ਵਧੀਆ।
ਇਹ ਬੰਦੇ ਸੱਦੇ ਸੀ, ਤਿੰਨ ਵਾਰੀ ਫੋਨ ਕਰਿਆ, ਮੈਂ ਕਿਹਾ ਤੁਸੀਂ ਆਇਆ ਕਰੋ ਯਾਰ।
ਹਾਂ।
ਹੈਂ, ਆਏ ਆਉਂਦੇ ਤੇ ਸੌਦਾ ਕਰਾਤਾ ਇਹਨਾਂ ਦਾ। ਹਾਂ ਹਾਂ ਹਾਂ।
ਜੇ ਆਏ ਤਾਂ ਵਿਕ ਵੀ ਗਈ।
ਆਹ ਰਿੰਗਦੀ ਹੈ।
ਨਾਲ ਹੀ ਅੱਜ ਜ਼ਰੂਰ ਆਇਆ ਕਰੋ ਜਿਹੜਾ ਵੀਰ ਅਜੇ ਨਹੀਂ ਆਇਆ।
ਕਿਹੜੀ ਮੈਸ ਦਾ ਸੌਦਾ ਹੋਇਆ ਭਾਈ, ਉਹਦੀ ਇੱਥੇ ਰਸੀਦ ਕੱਟੀ ਜਾਊਗੀ ਤੇ ਕਿੰਨੀਆਂ ਦਿੱਤੀਆਂ ਜਾਣਗੀਆਂ ਨਾਮ 'ਚ। ਤਾਂ ਘੈਂਟ ਗੱਲਬਾਤ ਹੈ।
ਆਇਆ ਇੱਧਰ ਆ ਜਾ ਤਾਇਆ, ਇੱਧਰ ਵੀਡੀਓ ਬਣਾਵਾਂਗੇ। ਹਾਂ।
ਹਾਂਜੀ ਦੋਸਤੋ, ਆਪਣੇ ਇੱਕ ਵੀਰ ਸੱਤੀ ਸਿੰਘ ਪਿੰਡ ਬੀਰੂ ਵਾਲਾ, ਇਸ ਵੀਰ ਨੇ ਝੋਟੀ ਖਰੀਦੀ ਹੈਗੀ ਪੰਤਾਲੀ ਹਜ਼ਾਰ ਰੁਪਏ ਦੀ ਤੇ ਇਹਨੂੰ ਰਸੀਦ ਕੱਟ ਕੇ ਦੇਤੀ ਤੇ ਇੱਕ ਨਾਲ ਪੰਜ ਲੀਟਰ ਦੀ ਕੇਨੀ ਪਲਾਸਟਿਕ ਦੀ ਤੇ ਵੇਚਣ ਵਾਲਾ ਵੇਚਣ ਵਾਲਾ ਬੰਦਾ ਪਿੰਡ ਝੋਲੜਾਂ ਦਾ ਬਾਗ ਸਿੰਘ, ਇਸ ਨੂੰ ਵੀ ਇੱਕ ਗਿਫਟ ਦਿੱਤਾ ਗਿਆ ਕੇਨੀ ਦੇ ਰੂਪ 'ਚ ਤੇ ਰਸੀਦ ਦਿੱਤੀ ਗਈ ਹੈ ਸੱਤੀ ਵੀਰ ਨੂੰ, ਇਸ ਨੇ ਲਈ ਹੈ। ਤਾਂ ਸ਼ੁਕਰੀਆ, ਇਹਨੂੰ ਵਧਾਈਆਂ, ਵਾਧਾ ਕਰੇ ਭਾਈ ਜੀ। ਹਾਂਜੀ ਦੋਸਤੋ, ਆਪਣਾ ਵੀਰ ਇੱਕ ਆਹ ਕੁਰੰਗਾਲੀ ਪਿੰਡ ਤੋਂ ਅਮਰੂਦ ਲੈ ਕੇ ਆਇਆ ਤੇ ਇੱਕ ਆਹ ਨਾਲ ਪਤਾ ਨੀ ਆਹ ਕੀ ਹੈਗਾ, ਇਹ ਆਲੂ ਬੁਖਾਰਾ ਹੈਗਾ।
ਭੰਡਾਰ ਹੈ ਜੀ ਆਪਣਾ। ਇਹ ਆਲੂ ਬੁਖਾਰਾ ਜੀ, ਚਾਟ ਭੰਡਾਰ।
ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ?
ਮੇਰਾ ਜੀ ਸੁੱਖਾ ਲਾਲਕਾ ਜੀ।
ਸੁੱਖਾ ਲਾਲਟਾ?
ਲਾਲਕਾ ਜੀ।
ਲਾਲਕਾ ਤੇ ਆ ਕੀ ਰੇਟ ਦਿੰਦੇ ਹੋ, ਕਿੱਥੋਂ, ਕਿਹੜੇ ਬਾਗ ਚੋਂ ਲਿਆਂਦੇ ਅਮਰੂਦ ਇਹ?
ਆਪਣਾ ਜੀ ਇਹ ਜੀ ਮਲੋਟ ਮੰਡੀ ਤੋਂ ਆਏ ਆ ਜੀ।
ਤੇ ਮਲੋਟ ਮੰਡੀ ਤੋਂ। ਵਿੱਚੋਂ ਲਾਲ ਆ ਕਿ ਚਿੱਟੇ?
ਹਾਂਜੀ, ਇਹ ਚਿੱਟੇ ਆ ਜੀ, ਬਿਨਾਂ ਜੀ ਆ ਜੀ, ਬਿਨਾਂ ਕੀੜਾ ਜੀ, ਸਫੈਦਾ ਸਹਾਰਨੀ ਅਮਰੂਦ ਆ।
ਠੀਕ ਹੈ ਜੀ,
ਹਾਂਜੀ, ਇੱਧਰ ਆਪਣਾ ਚਾਟ ਭੰਡਾਰ ਹੈ ਜੀ, ਆਲੂ ਬੁਖਾਰਾ ਜੀ, ਕੇਲਾ ਜੀ, ਸੇਬ ਆ ਜੀ, ਅੰਗੂਰ ਹੈ ਜੀ, ਪਪੀਤਾ ਪਪੀਤਾ ਜੀ।
ਠੀਕ ਹੈ ਜੀ। ਇਹ ਤੁਹਾਡੇ ਦੋਨਾਂ ਦਾ ਹੀ ਹੈ ਦੁਕਾਨ?
ਅਸੀਂ ਪਿਓ ਪੁੱਤ ਹੈ ਜੀ।
ਠੀਕ ਹੈ, ਪਿਓ ਪੁੱਤਾਂ ਦੀ ਜੋੜੀ ਹੈ ਇਹ।
ਹਾਂਜੀ ਹਾਂਜੀ
ਠੀਕ ਹੈ ਜੀ, ਠੀਕ ਹੈ, ਚੰਗੀ ਗੱਲ ਆ ਬਾਈ, ਮਿਹਨਤ ਕਰਦੇ ਆ, ਇੰਨੀ ਦੂਰੋਂ ਆਏ ਵੀਰ, ਸਪੋਰਟ ਕਰਿਆ ਕਰੋ।
ਹਾਂਜੀ ਹਾਂਜੀ ਹਾਂਜੀ।
ਤੇ ਇੱਥੇ ਆਪਣੇ ਪਸ਼ੂਆਂ ਦੀ ਮੇਲੇ ਤੇ ਆਏ ਆ।
ਬਾਕੀ ਸਾਨੂੰ ਬਹੁਤ ਖੁਸ਼ੀ ਹੋਈ ਜੀ ਆ ਮੰਡੀ ਦੀ ਜੀ।
ਹਾਂਜੀ,
ਹਾਂਜੀ, ਇਹ ਕਰਕੇ ਸਾਡੇ ਵਰਗਿਆਂ ਦਾ ਵੀ ਰੁਜ਼ਗਾਰ ਚੱਲੂਗਾ ਜੀ।
ਠੀਕ ਹੈ।
ਲੋਕ ਆਉਣਗੇ ਦੂਰੋਂ ਦਰਾਡੋਂ, ਕੁਛ ਖਾਣਗੇ, ਕੁਛ ਲਿਜਾਣਗੇ, ਤੇ ਜਿਹੜਾ ਦੂਰੋਂ ਆਊਗਾ ਚੈਨਲ ਨੂੰ ਸਬਸਕ੍ਰਾਈਬ ਕਰਕੇ ਉਹਨੂੰ ਅਸੀਂ ਜੀ ਅੱਧਾ ਕਿਲੋ ਵੱਧ ਪਾ ਦਾਂਗੇ।
ਓ ਵਾਹ ਜੀ ਵਾਹ।
ਹਾਂਜੀ,
ਵੀਰੇ, ਤੁਸੀਂ ਹਰ ਐਤਵਾਰ ਆਇਆ ਕਰੋ ਇਸ ਮੰਡੀ।
ਜ਼ਰੂਰ ਜੀ, ਜ਼ਰੂਰ।
ਠੀਕ ਹੈ ਜੀ, ਧੰਨਵਾਦ।
ਓਕੇ।
ਬਾਈਆਂ ਨੂੰ ਇਹ ਮੈਂਸ ਪਸੰਦ ਆ ਗਈ ਤਾਂ ਦੇਖਦੇ ਆ ਇਹ। ਇਹ ਸ਼ਾਇਦ ਰਾਤ ਹੀ ਸੂਈ, ਅੱਜ ਹੀ ਸੂਈ ਹੈ, ਤਾਜੀ ਹੈ, ਜਮਾਂ ਤਾਜੀ ਹੈ ਮੈਂਸ, ਬਹੁਤ ਸੋਹਣੀ ਹੈ ਮੈਂਸ। ਤੇ ਦੇਖਦੇ ਆ ਕਿਵੇਂ ਲੱਗਦੀ ਇਹਨਾਂ ਨੂੰ। ਹਜੇ ਜੇਰ ਪਈ ਨੀ ਗੀ ਤੇ ਤਾਜੀ ਹੈ ਮੈਂਸ ਇਹ, ਜਮਾਂ ਤਾਜੀ। ਤੇ ਬੱਚਾ ਲਾ ਕੇ ਦੇਖਦੇ ਆ ਵੀਰ ਤੇ ਕਿਵੇਂ ਲੱਗਦੀ ਹੈਗੀ। ਹਜੇ ਜੇਰ ਨਹੀਂ ਪਈ ਤੇ ਤਾਜੀ ਮੈਂਸ ਹੈਗੀ ਬਿਲਕੁਲ। ਹਜੇ ਬੱਚਾ ਤਾਂ ਕੁਛ ਘੰਟਿਆਂ ਦਾ ਹੀ ਹੈ ਵਿਚਾਰਾ। ਇਹਦਾ ਰੇਤੇ 'ਚ ਲਿਬੜ ਗਿਆ ਤੇ ਕੱਖ ਤੇ ਢੂਏ ਤੇ ਦੁੱਧ ਲਾਉਂਦੇ ਭਾਈ ਚੋਕੇ, ਦੇਖਦੇ ਆ ਨਾ ਵੀਰ। ਓਹੋ, ਉਹ ਲੱਤ ਅੜ ਗਈ ਇਹ ਚ, ਉਹ ਕਿਨੇ ਚੋ ਦੋਨੇ ਅੜ ਗਏ। ਰਾਤ ਆ ਹੁਣ ਸੂਈ ਹੈ,
ਲਓ ਵੀ ਮੇਲੇ ਦੇ ਵਿੱਚ ਮੱਝ ਸੂਈ ਹੈ।
ਇੱਥੇ ਹੀ ਸੂਈ ਵੀ, ਇੱਥੇ ਸਵਾਈ ਹੈ। ਹੈ ਬਾਈ? ਨਹੀਂ, ਗਿਆਰਾਂ ਵਜੇ ਇੱਥੇ ਸੂਈ ਹੈ ਮੇਲੇ ਜੀ। ਇਹ ਆਂਦੇ ਬਾਈ ਮੇਲੇ 'ਚ ਹੀ ਸੂਈ ਹੈ ਗਿਆਰਾਂ ਵਜੇ। ਕਮਾਲ ਹੀ ਹੋ ਗਈ, ਚੰਗਾ ਹੋ ਗਿਆ, ਮੇਲੇ ਦੇ ਰੰਗ ਲੱਗ ਗਏ, ਇੱਥੇ ਸੂਪੀ ਮੈਂਸ, ਚੰਗੀ ਗੱਲਬਾਤ ਹੋ ਗਈ। ਮੇਲੇ ਦੇ ਵਿੱਚ ਮੈਂਸ ਸੂਈ ਹੈ, ਹਜੇ ਜੇਰ ਨਹੀਂ ਪਈ, ਕੁਛ ਘੰਟੇ ਹੀ ਹੋਏ ਹੈ। ਤਾਜੀ ਮੈਂਸ ਹੈ, ਬਹੁਤ ਸੋਹਣੀ ਮੈਂਸ ਹੈ।
ਵੀਰ ਧਾਰਾ ਮਾਰ ਕੇ ਦੇਖੀ ਜਾਂਦਾ ਹਜੇ ਤਾਂ
ਲਓ ਬਈ ਜਮਾ ਤਾਜੀ ਸੂਈ, ਤਾਜੀ ਸੂਈ ਹੋਈ ਮੱਝ ਆ ਇਹ। ਤੇ ਅੱਜ ਤੜਕੇ ਸਵੇਰੇ ਗਿਆਰਾਂ ਕੁ ਵਜੇ ਸੂਈ ਹੈਗੀ।
ਜਮਾਂ ਬਿਲਕੁਲ ਤਾਜੀ ਮੰਡੀ 'ਚ ਹੀ ਮੈਂ ਸੂਪੀ।
ਚੈੱਕ ਕਰਦੇ ਆ ਮੱਝ ਕਿਵੇਂ ਧਾਰ ਇਹਦੀ ਮੱਝ ਦੀ।
ਹਜੇ ਬੱਚਾ ਜਮਾਂ ਹੀ ਕੱਚਾ ਹੈ, ਹਜੇ ਲੱਤਾਂ ਤਾਂ ਲਾਉਂਦਾ ਨਹੀਂ ਥੱਲੇ, ਕੁਛ ਘੰਟਿਆਂ ਦਾ ਹੀ ਹੈ ਵਿਚਾਰਾ।
ਉਸ ਤਾਂ ਬੰਦਿਆਂ ਕਰਕੇ ਵਾਹਲਾ ਕਰੀ ਜਾਂਦੀ।
ਹਾਂ, ਕੁਛ ਭਾਈ ਇਹ ਬੰਦਿਆਂ ਦਾ ਕਰਕੇ ਵੀ ਓਪਰਾ ਮੰਨਦਾ ਹੁੰਦਾ ਕਈ ਵਾਰੀ ਪਸ਼ੂ ਕੋਈ, ਤੇ ਠੀਕ ਹੈ ਖਰਾ, ਐਂ ਤਾਂ ਫਿਰ ਮਾੜਾ ਮੋਟਾ ਹੁੰਦਾ ਹੀ ਹੁੰਦਾ ਇੰਨਾ ਕੁ ਤਾਂ।
ਬੱਚਾ ਨਹੀਂ ਸਮਝਦਾ ਪਤਾ
ਵੀਰ ਧਾਰਾ ਮਾਰ ਕੇ ਦੇਖਦਾ ਹੈਗਾ,
ਧਾਰ ਦੇ ਦੇ ਬਾਈ, ਧਾਰ ਦੇ ਦੇ ਹੁਣ, ਧਾਰ ਦੇ ਦੇ।
ਵੀਰ ਧਾਰ ਦੇ ਕੇ ਹਟਿਆ ਗਿਆ, ਬੈਠਾ ਰਹਿ।
ਚੋਲਾ ਹੈ ਵੀ ਚੋਲਾ, ਹਾਂ ਜੱਗ ਭਰ ਲੈ।
ਆ ਵੀਡੀਓ ਨਾ ਨਾ ਮੈਂ ਤਾਂ ਵੀਡੀਓ ਬਣਾਉਂਦਾ ਸੀ ਇਹਦੀ।
ਆ ਗਿਆ ਮੈਂ ਤਾਂ ਤੈਨੂੰ ਦੇਖ ਕੇ।
ਹਾਂ ਬੋਲਾ, ਕੀ ਚਾਹੀਦਾ?
ਮੈਂ ਤੇਰੀ ਰੀਲ ਕੱਢਦਾ।
ਰੀਲ ਨਹੀਂ, ਸ਼ਾਰਟ ਨਾ।
ਦੇਖੋ ਵੀ ਆ ਸੀਰੀਅਸ ਨਹੀਂ ਕਰਦਾ ਸਾਡਾ NIRMAL SINGH KALA blogger.
ਹਾਂ, ਮੈਂ ਇਹ ਤੜਕੇ ਦੀ ਰਿੰਗੀ ਦੀ ਵਿਚਾਰੀ, ਪਤਾ ਨਹੀਂ ਕੀ ਭੁੱਖੀ ਹੈ ਇਹ। ਹੁਣ ਤਾਂ ਰੌਣਕ ਥੋੜਾ ਮੇਲਾ ਵਿਚੜਦਾ ਜਾਂਦਾ ਖਰਾ, ਚੰਗੀ ਰੌਣਕ ਲੱਗੀ ਸੀ ਤੜਕੇ ਖਰਾ। ਬਾਕੀ ਉਹ ਮੈਂ ਤਾਂ ਦੇਖਦੇ ਕੀ ਬਣਦਾ ਗਾ, ਸੌਦਾ ਰਲਦਾ ਕਿ ਕਿਵੇਂ ਹੁੰਦਾ, ਤਾਂ ਤੁਹਾਨੂੰ ਦਿਖਾਵਾਂਗੇ ਜੀ ਸੌਦਾ ਹੋਇਆ ਤਾਂ।